ਇੱਕ ਬੰਦੇ ਨੇ ਆਪਣੀ ਫੋਕੀ ਫੀਮ ਦੇ ਕਰਕੇ ਕੀ ਕੁਝ ਕਰਵਾਤਾ ਆ ਤੁਸੀਂ ਦੇਖ ਸਕਦੇ ਹੋ ਇਸ ਘਟੀਆ ਬੰਦੇ ਨੇ ਇੰਨਾ ਕਿ ਦਿਮਾਗ ਖਰਾਬ ਕਰਕੇ ਮਰੀਜ਼ਾਂ ਨਾਨੀਰਾ ਉਹ ਖਰਾਬ ਕਰਤਾ ਉਹਨੇ ਨੀਕਾ ਕਰ ਖਰਾਬ ਕੀਤੇ ਸਾਡਾ ਵੀ ਖਰਾਬ ਕਰਤਾ ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲੇ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਰੇ ਗਾਲਾਂ ਚਲਾਉਂਦਾ ਤੁਹਾਡੇ ਪਰਿਵਾਰਾਂ ਤੇ ਕੋਈ ਗੱਲ ਆਦੀ ਨੋਮੀਨਲ ਗੱਲਾਂ ਨਹੀਂ ਹੈਗੀਆਂ ਮੈਂ ਅਫਸਰਾਂ ਨੂੰ ਕਹਿਣਾ ਤੁਸੀਂ ਆਪਣੇ ਦੇ ਲਾ ਕੇ ਦੇਖੋ ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ ਕਦੀ ਮੈਂ ਕਿਹੜੇ ਦਫ਼ਤਰ ਜਾਣਾ ਮੈਂ ਕਦੀ ਕਿਹੜੇ ਦਫ਼ਤਰ ਜਾਣਾ ਮਾਂ ਮੇਰੀ ਕਿਹੜੇ ਦਫ਼ਤਰ ਜਾਂਦੇ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਸਭ ਕੋਈ ਦੇਖਦਾ ਪਿਆ ਵਾ ਸੋਸ਼ਲ ਮੀਡੀਆ ਤੇ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ ਵਿਧਵਾ ਔਰਤ ਨੂੰ ਇੱਕ ਗਾਲਾਂ ਕੱਢ ਰਹੇ ਨੇ ਕੀ ਕੁਝ ਕਰ ਰਹੇ ਨੇ ਮੈਂ ਬਹੁਤ ਮਜਬੂਰ ਹਾਂ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ ਕਿਉਂ ਨਾ ਕਰਾਂ ਇੰਨੀ ਆਇ ਤੱਕ ਮੈਨਾਂ ਇੰਨਾ ਕੁਛ ਕੀਤਾ ਜੇਲ੍ਹ ਭੇਜਿਆ 5-7 ਲੱਖ ਰੁਪਏ ਲਵਾਇਆ ਮੇਰੇ ਜੇਲ੍ਹ ਚ ਕੁੱਟ ਕੁੱਟ ਪੁਆਈ ਪੈਸਿਆਂ ਪਿੱਛੇ ਘਰੇ ਪੈਸੇ ਡਿਮਾਂਡ ਕਰਨ ਵਿੱਚ ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ ਮੇਰਾ ਮੂੰਹ ਵਗੈਰਾ ਬਾੜ ਦਿੱਤਾ ਗਿਆ ਇੰਨਾ ਕੁਛ ਮੇਰੇ ਨਾਲ ਹੋਇਆ ਮੈਂ ਤਾਂ ਵੀ ਚੁੱਪ ਰਿਹਾ ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ ਬੱਚਾ ਮੇਰਾ ਲੱਗ ਕਰ ਤਾਂ ਛੋਟਾ ਜਿਹਾ ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ 9 ਮਹੀਨੇ ਦਾ ਬੱਚਾ ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ ਬੱਚਾ ਵੀ ਗਿਆ ਜਨਾਨੀ ਵੀ ਗਈ ਮਾਂ ਦੀ ਇੱਜ਼ਤ ਵੀ ਗਈ ਸਾਡੀ ਇੱਜ਼ਤ ਵੀ ਗਈ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਈਆਂ ਜਾਂਦੇ ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ ਅੱਜ 6 ਤਰੀਕ ਹੈ ਮੈਂ 5 ਦਿਨ ਦੇਖਣਾ ਅਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਝ ਨਾ ਕੁਝ ਕਰ ਲਾਂ ਸੱਸੀ ਗਾਲੀਦਾਰਿਆਂ ਨੂੰ ਜਿਹੜਾ ਵੀ ਦੌਰ ਗੁਜ਼ਰਦਾ ਵੇ ਆ ਤੁਹਾਨੂੰ ਪਤਾ ਹੀ ਆ ਉਹਦੇ ਵਿੱਚ ਕੀ ਚੀਜ਼ਾਂ ਚਲਦੀਆਂ ਪਈਆਂ ਨੇ ਅੱਜ ਬਿਲਕੁਲ ਓਵਰ ਕੰਟਰੋਲ ਕੰਮ ਹੋਇਆ ਹੋਇਆ ਇਸ ਕਰਕੇ ਮੈਂ ਵੀਡੀਓ ਬਾਉਣ ਲੱਗਿਆ ਮੈਂ ਲਾਸਟ ਵੀਡੀਓ ਬਾਉਣ ਲੱਗਿਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਲਾਸਟ ਵੀਡੀਓ ਇਸ ਤੋਂ ਬਾਅਦ ਮੈਂ ਸ਼ਾਇਦ ਵੀਡੀਓ ਨਾ ਬਾ ਸਕਾਂ ਸਿੱਧੀ ਗੱਲ ਹੈ ਮੇਰੀ ਇੱਕ ਬੰਦਾ ਤੁਸੀਂ ਚਿੱਟੇ ਵਿੱਚ ਰੋਕਦੇ ਪਏ ਹੋ ਜਿਨ੍ਹਾਂ ਕੋਲ ਇੱਕ ਇੱਕ ਗ੍ਰਾਮ ਮਿਲਦਾ ਪਿਆ ਮੇਰਾ ਤਾਂ ਪਰਿਵਾਰ ਰੁਲ ਗਿਆ ਮੇਰੇ ਬੱਚੇ ਰੁਲ ਗਏ ਇੱਕ ਬੰਦੇ ਨੇ ਆਪਣੀ ਫੋਕੀ ਫੇਮ ਦੇ ਕਰਕੇ ਕੀ ਕੁਝ ਕਰਵਾਤਾ ਠੀਕ ਆ ਆ ਤੁਸੀਂ ਦੇਖ ਸਕਦੇ ਹੋ ਸਾਡਾ ਪਰਿਵਾਰ ਇਸ ਘਟਿਆ ਬੰਦੇ ਨੇ ਇੰਨਾ ਕਿ ਦਿਮਾਗ ਖਰਾਬ ਕਰਕੇ ਮੇਰੀ ਜਨਾਨੀ ਦਾ ਉਹ ਖਰਾਬ ਕਰਤਾ ਰਹਿਣਾ ਨਹੀਂ ਰਹਿਣਾ ਤਾਂ ਬਾਅਦ ਦੀ ਗੱਲ ਹੈ ਹੁਣ ਤੁਸੀਂ ਇਹ ਦੱਸੋ ਸਾਡਾ ਪਰਿਵਾਰ ਮੇਰੇ ਡੈਡੀ ਹੈ ਨਹੀਂ ਗਏ ਠੀਕ ਹੈ ਥੋਡੇ ਆ ਮੇਰਾ ਛੋਟਾ ਬੇਟਾ ਵਾ ਵੱਡਾ ਬੇਟਾ ਮੇਰੇ ਕੋਲ ਆ ਛੋਟਾ ਉਹਦੇ ਕੋਲ ਹੈ ਅਸੀਂ ਦੋਨੇ ਰੋਜ਼ ਇੱਕ ਦੂਜੇ ਨੂੰ ਹੁਣ ਪੁੱਛਦੇ ਹਾਂ ਤੂੰ ਰੋਟੀ ਖਾ ਲਈ ਉਹ ਰੋਂਦਾ ਮੈਂ ਚੁੱਪ ਕਰਾਉਣਾ ਮੈਂ ਰੋਂਦਾ ਉਹ ਚੁੱਪ ਕਰਾਉਣਾ ਆਹ ਪਤਾ ਨਹੀਂ ਕਿੰਨੇ ਕੁ ਸੇਵਾਲੇ ਬਏ ਹੋਣਗੇ ਇਹਨਾਂ ਤੋਂ ਅੱਜ ਤੱਕ ਮੈਂ ਕਮਾ ਕੇ ਇੱਧਰ ਵਿਖਾਈ ਮੜਾ ਜਾ। ਆ ਲੱਗ ਅਲੱਗ ਅਲੱਗ ਸਟੋਰਾਂ ਨੇ ਮੇਰੇ ਆ ਚੱਲਦੇ ਪੈਣ ਜਿਹੜੇ ਕੀ ਅੱਜ ਮੇਰੇ ਲਈ ਮਿੱਟੀ ਨੇ। ਜਮੇ ਮਿੱਟੀ ਨੇ ਮੈਨੂੰ ਇੱਜ਼ਤ ਪਿਆਰੀ ਹੈ ਮੈਨੂੰ ਪੈਸਾ ਪਿਆਰਾ ਨਹੀਂ ਹੈਗਾ। ਕੋਈ ਐਦਾਂ ਦੀ ਚੀਜ਼ ਨਹੀਂ ਹੋਣੀ ਸ਼ਾਇਦ ਜਿਹੜੀ ਮੇਰੇ ਕੋਲ ਨਾ ਹੋਵੇ ਜਿਹੜੀ ਮਿਡੀਓਕਰ ਫੈਮਿਲੀ ਨੂੰ ਚਾਹੀਦੀ ਹੋਵੇ। ਸੱਚੀ ਨਹੀਂ ਹੋਣੀ ਹੈ। ਸੱਚੀ ਸਭ ਕੁਝ ਹੋਏਗਾ ਮਹਾਰਾ ਦੀ ਕਿਰਪਾ ਨਾਲ। ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਅਸੀਂ ਅੱਜ ਤੱਕ ਮਦਦ ਕਰ ਚੁੱਕੇ ਹਾਂ ਕਿਸੇ ਤੋਂ 5000 ਰੁਪਿਆ ਵੀ ਨਹੀਂ ਅਸੀਂ ਮੰਗਿਆ ਹੈਗਾ। ਬੰਦੇ 1000 ਰੁਪਏ ਵੀ ਨਹੀਂ ਕਦੀ ਕਿਹਨਸੇ ਤੋਂ ਸੀ ਮੰਗੇ ਕੋਤਨੀ ਕਿੰਨੇ ਕਿ ਲੋਕਾਂ ਲੈਂਟਰਪੋ ਆ ਚੁੱਕੇ ਆ ਕੀ ਕਰ ਚੁੱਕੇ ਆ 20 ਤੋਂ 25 ਲੱਖ ਦੀ ਮਦਦ ਕਰ ਚੁੱਕੇ ਆ ਵੱਡੇ ਤੋਂ ਵੱਡੇ ਬੰਦਿਆਂ ਨਾਲ ਮੇਰੇ ਲਿੰਕ ਹੈਗੇ ਆ ਠੀਕ ਆ ਸਾਰੇ ਜਿੰਨੇ ਵੀ ਸਲੈਬ੍ਰਿਟੀ ਆ ਮੈਨੂੰ ਸਾਰੇ ਜਾਣਦੇ ਆ ਪਰ ਮੇਰੇ ਅੱਜ ਕੋਈ ਨਹੀਂ ਕੰਮ ਆ ਰਿਹਾ ਹਾਂ ਤੁਸੀਂ ਇਹ ਚਾਹੁੰਦੇ ਆ ਵੀ ਮੈਂ ਸੜਕ ਤੇ ਆ ਕੇ ਬੈਠ ਕੇ ਉਹਨਾਂ ਨੂੰ ਬੁਲਾ ਕੇ ਤਰਨ ਲਾਵਾਂ ਕਦੀ ਮੈਂ ਕਿਹੜੇ ਦਫ਼ਤਰ ਜਾਣਾ ਮੈਂ ਕਦੀ ਕਿਹੜੇ ਦਫ਼ਤਰ ਜਾਣਾ ਮਾਂ ਮੇਰੀ ਕਿਹੜੇ ਦਫ਼ਤਰ ਜਾਂਦੇ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਸਿਰਫ ਇੱਕ ਬੰਦੇ ਕਰਕੇ ਉਹਨੇ ਇੱਕਾ ਕਰ ਖਰਾਬ ਕੀਤੇ ਸਾਡਾ ਵੀ ਖਰਾਬ ਕਰਦਾ ਪਰ ਹੁਣ ਉਹ ਮੇਰੀ ਮਾਂ ਨੂੰ ਗਾਲਾਂ ਲਾ ਲ ਗੇ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਜਿਹੜੀਆਂ ਲੋਕਾਂ ਮੂਰੇ ਗਾਲਾਂ ਚ ਲਾਉਂਦਾ ਮੈਂ ਵੀਡੀਓ ਚ ਨਹੀਂ ਚਲਾ ਸਕਦਾ ਤੁਹਾਨੂੰ ਵੀ ਸਾਰਿਆਂ ਨੂੰ ਦਿਖਦਾ ਜਦੋਂ ਮੈਂ ਜਾਂਨਾ ਵਾਂ ਦਫਤਰ ਚ ਅਗਰੇ ਨੂੰ ਪਤਾ ਹੁੰਦਾ ਯਾਰ ਇਹ ਕੀ ਕਹਿਤਾ ਕੁੱਤੇ ਜਾਨਵਰਾਂ ਦੀਆਂ ਫੋਟੋਆਂ ਲਾ ਕੇ ਸਾਡੇ ਨਾਲੋਂ ਬਾਹਰ ਆ ਸਿਰਫ ਇੱਕ ਬੀਜੇਪੀ ਦੇ ਇੱਕ ਬੀਜੇਪੀ ਦੇ ਐਮਪੀ ਪਿੱਛੇ ਉਹ ਜਿੱਥੇ ਜਾਂਦਾ ਫੋਨ ਕਰ ਦਿੰਦਾ ਸਾਡਾ ਕੰਮ ਨਹੀਂ ਹੁੰਦਾ ਤੇ ਮੈਂ ਪਰੇਸ਼ਾਨ ਹੂ ਕਿ ਅੱਜ ਮੈਂ ਵੀਡੀਓ ਪਾ ਰਿਹਾ ਹਾਂ ਇਨੇ ਅੱਜ ਤੱਕ ਮੈਨਾਂ ਇੰਨਾ ਕੁਝ ਕੀਤਾ ਜੇਲ੍ਹ ਭੇਜਿਆ 5-7 ਲੱਖ ਰੁਪਏ ਲਵਾਇਆ ਮੇਰੇ ਜੇਲ੍ਹ ਚ ਕੁੱਟ ਕੁੱਟ ਪਵਾਈ ਪੈਸਿਆਂ ਪਿੱਛੇ ਘਰੇ ਪੈਸੇ ਡਿਮਾਂਡ ਕਰਨ ਪਿੱਛੇ ਕਿਸੇ ਤਰੀਕੇ ਮੈਨੂੰ ਉੱਥੇ ਪੁਲਿਸ ਨੇ ਕੱਢਿਆ ਮੇਰਾ ਮੂੰਹ ਵਗੈਰਾ ਬਾੜ ਦਿੱਤਾ ਗਿਆ ਇੰਨਾ ਕੁਝ ਮੇਰੇ ਨਾਲ ਹੋਇਆ ਮੈਂ ਤਾਂ ਵੀ ਚੁੱਪ ਰਿਹਾ ਪ੍ਰਸ਼ਾਸਨ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਹਜੇ ਤੱਕ ਬਹੁਤ ਸਭ ਕੁਝ ਦਿਖਦਾ ਪਿਆ ਬਸ ਸੋਸ਼ਲ ਮੀਡੀਆ ਤੇ ਵੇ ਇੱਕ ਬੰਦੇ ਗਾਲਾਂ ਕੱਢ ਰਹੇ ਨੇ ਮੇਰੀ ਮਾਂ ਨੂੰ ਵੇਦਵਾ عورت ਨੂੰ ਇੱਕ ਗਾਣਾ ਕੱਢ ਰਹੇ ਨੇ ਕੀ ਕੁਝ ਕਰ ਰਹੇ ਨੇ ਮੈਂ ਬਹੁਤ ਮਜਬੂਰ ਆ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਹਨੂੰ ਫੋਨ ਕਰਾਂ ਕਿਹਨੂੰ ਨਾ ਕਰਾਂ ਤੇ ਨਾ ਮੈਂ ਕਿਸੇ ਨੂੰ ਫੋਨ ਕਰਨਾ ਤੇ ਨਾ ਮੈਂ ਕਿਸੇ ਦਫ਼ਤਰ ਤੇ ਜਾਣਾ ਮੇਰੇ ਭਰਾ ਮੇਰੇ ਘਰ ਦੇ ਮੇਰੇ ਆਲੇ ਦੁਆਲੇ ਤਾਂ ਫਿਰਦੇ ਆ ਵੀ ਇਹ ਕੁਝ ਕਰਨਾ ਲਵੇ ਆਲੇ ਦੁਆਲੇ ਫਿਰਦੇ ਆ ਕਦੀ ਉਹਨੂੰ ਬਿਠਾਉਂਦੇ ਆ ਮੇਰੇ ਕੋਲ ਕਦੀ ਉਹਨੂੰ ਬਿਠਾਉਂਦੇ ਇਕੱਲੇ ਨੂੰ ਮੈਨੂੰ ਜਾਣ ਨਹੀਂ ਦਿੰਦੇ ਹੈਗੇ ਸੋ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਟਾਈਮ ਸ਼ਾਇਦ ਮੈਂ ਇਸ ਤੋਂ ਬਾਅਦ ਕੋਈ ਵੀਡੀਓ ਨਾ ਪਾਵਾਂ ਜੇ ਮੇਰੇ ਮੇਰੇ ਤੇ ਕੰਮ ਦਾ ਇੰਨਾ ਕੋ ਬਰਡਨ ਆ ਵੀ ਬਹੁਤ ਘਰ ਮੇ ਨਾਲ ਜੁੜੇ ਹੋਏ ਨੇ 30 ਤਾਂ ਮੇਰੇ ਨਾਲ ਲੋਕ ਹੋਣੇ ਜਿਹੜੇ ਮੇ ਨਾਲ ਕੰਮ ਕਰਦੇ ਨੇ ਤੇ 100 ਮੇ ਨਾਲ ਉਹ ਪਰਿਵਾਰ ਆ ਜਿਨ੍ਹਾਂ ਦੀ ਮੈਂ ਸੇਵਾ ਕਰਦਾ ਤੇ 30 ਮੇ ਨਾਲ ਡੀਲਰ ਜੁੜੇ ਹੋਏ ਨੇ ਜਿਹੜਾ ਤਾਂ ਮੈਂ ਮਾਲ ਲੈਣਾ ਬਹੁਤ ਲੰਬੀ ਚੈਨ ਆ ਮੈਂ ਜਿੱਥੇ ਫਸਿਆ ਹੋਇਆ ਇਸ ਕਰਕੇ ਮੈਨੂੰ ਆਣਾ ਪੈਂਦਾ ਪਰ ਮੈਂ ਹੁਣ ਕੁਝ ਨਹੀਂ ਕਰਨਾ ਮੈਨੂੰ ਕੋਈ ਫੋਨ ਮੈਸੇਜ ਨਾ ਕਰੇ ਨਾ ਮੈਂ ਕਿਸੇ ਦਾ ਚੱਕਣਾ ਜੇ ਤੁਹਾਡੇ ਤੋਂ ਹੁੰਦਾ ਕੁਝ ਕਰ ਲਿਓ ਨਹੀਂ ਹੁੰਦਾ ਤਾਂ ਰਹਿਣ ਦਿਓ ਬਸ ਸਿੱਧੀ ਗੱਲ ਹੈ ਮੇਰੀ ਬਹੁਤ ਮੇਰੀ ਲੈਣਦਾਰੀ ਵੀ ਹੈ ਬਹੁਤ ਮੇਰੀ ਦੇਣਦਾਰੀ ਹੈ ਇੱਕ ਸਿਸਟਮ ਦੇ ਵਿੱਚ ਮ ਜਿਹਦੇ ਨਾਲ ਸਰਕਲ ਚੱਲੀ ਜਾਂਦਾ ਬਹੁਤ ਵਧੀਆ ਸਰਕਲ ਆ ਬਹੁਤ ਸੋਹਣਾ ਸਾਡਾ ਕੰਮ ਆ ਇੰਨੀਆਂ ਗਾਲਾਂ ਖਵਾ ਕੇ ਮਾਂ ਨੂੰ ਬੱਚਾ ਮੇਰਾ ਲੱਗ ਕਰਦਾ ਛੋਟਾ ਜਿਹਾ ਮੈਂ ਉਹਦੀ ਫੋਟੋ ਨਹੀਂ ਦੇਖਦਾ ਹੈਗਾ 9 ਮਹੀਨੇ ਦਾ ਬੱਚਾ ਜੇ ਮਾਂ ਨੂੰ ਪਿਆਰਾ ਤੇ ਮੈਨੂੰ ਨਹੀਂ ਪਿਆਰਾ ਯਾਰ ਉਹਦੀ ਤਾਂ ਬੇਅਕਲੀ ਹੈ ਮੇਰੀ ਥੋੜੀ ਬੇਅਕਲੀ ਹੈ ਮੇਰੇ ਨਾਲ ਤਾਂ ਧੱਕਾ ਹੋਇਆ ਮੇਰਾ ਤਾਂ ਪਰਿਵਾਰ ਗਿਆ ਮੇਰੇ ਪੈਸੇ ਅੱਜ ਕਿਸ ਕੰਮ ਦੇ ਨਹੀਂ ਮੇਰੀ ਗੱਡੀਆਂ ਕਾਰਾਂ ਕਿਸ ਕੰਮ ਦੀ ਮੇਰਾ ਸੋਨਾ ਪਾਇਆ ਕਿਸ ਕੰਮ ਦਾ ਤੁਹਾਡੇ ਪਰਿਵਾਰਾਂ ਤੇ ਕੋਈ ਗੱਲ ਆਂਦੀ ਨੋਮੀਨਲ ਗੱਲਾਂ ਨਹੀਂ ਹੈਗੀਆਂ ਮੈਂ ਅਫਸਰਾਂ ਨੂੰ ਕਹਿਣਾ ਤੁਸੀਂ ਆਪਣੇ ਦੇ ਲਾ ਕੇ ਦੇਖੋ ਜੇ ਕੋਈ ਤੁਹਾਡੀ ਮਾਂ ਭੈਣ ਨੂੰ ਗਾਲ ਕੱਢੇ ਜੇ ਕੋਈ ਤੁਹਾਡਾ ਬੱਚਾ ਲੱਗ ਕਰ ਦੇਵੇ ਜੇ ਕੋਈ ਤੁਹਾਡੇ ਕੋਲ ਇੰਨਾ ਕੁਝ ਹੁੰਦੇ ਉਹਨਾਂ ਦੇ ਬਾਵਜੂਦ ਵੀ ਤੁਸੀਂ ਆਪਣੇ ਆਪ ਨੂੰ ਕੱਲਾ ਪਾਵਰਲੈਸ ਮਹਿਸੂਸ ਕਰੋ ਪਤਾ ਨਹੀਂ ਕਿਹਦੇ ਦੇ ਨਾਲ ਮੇਰੇ ਲਿੰਕ ਨੇ ਮੈਂ ਹੁਣ ਧਰਨਾ ਲਵਾ ਮੈਂ ਇੱਥੇ ਕੀ ਕਰਾਂ ਮੈਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ ਕੁਝ ਨਹੀਂ ਕਰ ਸਕਦਾ ਕਦੀ ਸਾਡੀ ਪ੍ਰਾਪਰਟੀ ਤੇ ਆ ਕੇ ਉਹ ਧਰਨਾ ਦਿੰਦੇ ਨੇ ਅਸੀਂ ਅੱਗੇ ਲਿਆਂਵਾਂਗੇ ਅਸੀਂ ਅਸੀਂ ਕਬਜ਼ਾ ਦਿਵਾਵਾਂਗੇ ਕਿਸੇ ਦੇ ਪਿਓ ਦੀ ਥੋੜੀ ਆ ਉਹ ਉਹ ਮੇਰੀ ਪ੍ਰਾਪਰਟੀ ਆ ਉਹ ਤੇ ਕਿਵੇਂ ਤੁਸੀਂ ਕਬਜ਼ਾ ਕਰ ਲਓਗੇ ਤੁਹਾਡੇ ਕੋਲ ਇੱਕਾ ਕਾਗਜ਼ ਵੀ ਨਹੀਂ ਹੈਗਾ ਸਾਰਾ ਕੁਝ ਮੇਰੇ ਨਾਮ ਤੇ ਆ ਬੱਚਾ ਵੀ ਗਿਆ ਜਨਾਨੀ ਵੀ ਗਈ ਮਾਂ ਦੀ ਇੱਜ਼ਤ ਵੀ ਗਈ ਸਾਡੀ ਇੱਜ਼ਤ ਵੀ ਗਈ ਸਿਰਫ ਇੱਕ ਬੰਦੇ ਕਰਕੇ ਪ੍ਰਿੰਕਲ ਕਰਕੇ ਜੇ ਤੁਹਾਡੇ ਕੋਲ ਉਹਦੀਆਂ ਵੀਡੀਓ ਨਹੀਂ ਬੰਦ ਕਰਾਇਆ ਜਾਂਦੇ ਮੇਰੇ ਕੋਲ ਸਾਫ਼ ਸੁਥਰੀ ਪੰਜਾਬੀ ਦੇ ਵਿੱਚ ਇੱਕ ਗੱਲ ਹੈ ਅੱਜ 6 ਤਰੀਕ ਹੈ ਮੈਂ 5 ਦਿਨ ਦੇਖਣਾ ਅਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮਨ ਕੇ ਇਹ ਗੱਲ ਕਹਿਣਾ ਵੀ ਮੈਂ ਕੁਝ ਨਾ ਕੁਝ ਕਰ ਲਵਾਂਗਾ ਮੈਨੂੰ ਤਾਂ ਬਰਦਾਸ਼ਤ ਨਹੀਂ ਹੁੰਦਾ ਮੈਂ ਤਾਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌਂਦਾ ਤਿੰਨ ਤਿੰਨ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਮੈਂ ਸੌ ਰਿਹਾ ਇਸ ਟਾਈਮ ਮੈਨੂੰ ਨਹੀਂ ਸੌਂਦਾ ਨਾਂ ਮੈਨੂੰ ਨੀਂਦ ਆਂਦੀ ਪਈ ਆ ਅੱਜ 6 ਤਰੀਕ ਹੈਗੀ ਆ 11 ਤਰੀਕ ਤੱਕ ਮੈਂ ਦੇਖਣਾ ਜੇ ਤੁਹਾਡੇ ਕੋਲ ਕੁਝ ਹੋਇਆ ਤਾਂ ਠੀਕ ਆ ਜੇ ਨਹੀਂ ਹੋਇਆ ਬਸ ਮੈਂ ਹੋਰ ਬੇਇਜ਼ਤੀ ਨਹੀਂ ਕਰਵਾ ਸਕਦਾ ਮੈਂ ਹੋਰ ਨਹੀਂ ਕਰਵਾ ਸਕਦਾ ਮੈਂ 11 ਤਰੀਕ ਤੱਕ ਦੇਖਣਾ ਜੇ ਤਾਂ ਪ੍ਰਸ਼ਾਸਨ ਤੋਂ ਕੁਝ ਹੁੰਦਾ ਠੀਕ ਆ ਉਸ ਬੰਦੇ ਦਾ ਨਹੀਂ ਹੁੰਦਾ ਤਾਂ ਮੈਂ ਸਮਝ ਜੂਗਾ ਬਸ ਠੀਕ ਆ ਬਹੁਤ ਜਾਣਿਆਂ ਦੇ ਫੋਨ ਆ ਰਹੇ ਸਾਨੂੰ ਅਗਲਗ ਨੰਬਰਾਂ ਤੋਂ ਜੇਲਾਂ ਜੋ ਕਿੱਥੋਂ ਕਿੱਥੋਂ ਆ ਰਹੇ ਆ ਗਰੁੱਪ ਉਹ ਗਰੁੱਪ ਇਹ ਤਾਂ ਚਾਹੁੰਦਾ ਆ ਵੀ ਮੈਨੂੰ ਕੋਈ ਮਾਰੇ ਤੇ ਇਹ ਮੈਂ ਇਹਦੇ ਗੱਲ ਪਾਵਾਂ ਮੈਂ ਉਹਦਾ ਦਾ ਬੰਦਾ ਹੈ ਨਹੀਂ ਮੈਂ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣਾ ਚਾਹਣਾ ਪਰ ਇਹ ਪ੍ਰਸ਼ਾਸਨ ਦੇ ਹੱਥਾਂ ਭਗਵੰਤ ਮਾਨ ਦੇ ਭਗਵੰਤ ਮਾਨ ਦੇ ਹੱਥਾਂ ਸਾਡੇ ਐਸਐਸਪੀ ਸਾਹਿਬ ਦੇ ਹੱਥ ਆ ਜੀ ਕੁਝ ਕਰਨਾ ਨਹੀਂ ਕਰਨਾ ਤੁਸੀਂ ਦੇਖ ਲਿਓ ਆਪਣੇ ਤੇ ਇੱਕ ਵਾਰੀ ਲਾ ਕੇ ਦੇਖੋ ਕੋਈ ਤੁਹਾਨੂੰ ਸਾਲਾ ਵੀ ਕਵੇ ਮੇਰੇ ਤੋਂ ਹੋਰ ਗੇੜੇ ਨਹੀਂ ਵੱਜਦੇ ਮੈਂ ਕਿਸੇ ਦੀ ਮਿਹਨਤ ਨਹੀਂ ਕਰਨੀ ਮੈਂ ਕਿਹਾ ਤਾਂ ਫੋਨ ਨਹੀਂ ਚੁੱਕਣਾ ਆ 6 ਤਰੀਕ ਆ 11 ਤਰੀਕ ਤੱਕ ਥੋੜਾ ਕੋ ਟਾਈਮ ਦਿੱਤਾ ਜੇ ਤੁਹਾਡੇ ਤੋਂ ਕੋਈ ਦਾ ਕੁਝ ਹੁੰਦਾ ਤਾਂ ਕਰ ਦਿਓ ਨਹੀਂ ਹੁੰਦਾ ਤਾਂ ਬਹੁਤ ਧੰਨਵਾਦ ਐਨਾ ਕੁਝ ਕੀਤਾ ਗਿਆ ਬਰਥ ਸਾਰਾ ਕੁਝ ਕੰਮ ਸਾਰਾ ਕੁਝ ਨਾਂ ਲੈ ਕੇ ਮਰੂੰਗਾ ਬਸ ਸਾਰਾ ਕੁਝ ਨਾਂ ਲੈ ਕੇ ਕਿਸੇ ਜੋਗਾ ਕੁਝ ਨਹੀਂ ਛੱਡਣਾ ਮੈਂ ਕੀ ਜਦ ਦੀ ਸੇਵਾਦਾਰ ਨਹੀਂ ਮੈਨੂੰ ਕੁਝ ਨਹੀਂ ਕਰਦਾ ਸਾਰਾ ਕੁਝ ਨਾਲ ਲੈ ਕੇ ਜਾਊਂਗਾ ਜਿੱਥੇ ਵੀ ਜਾਊਂਗਾ ਬਸ ਮੈਂ ਪੰਜਾਬੀ ਦੀ ਦਾਸ ਤਾਰ ਮੇਰਾ ਟਰੈਕ ਰਿਕਾਰਡ ਕਢਾ ਲਿਓ ਮੇਰੇ ਏਰੀਆ ਚ ਪੁੱਛ ਲਿਓ ਸਾਰਾ ਪਰਿਵਾਰ ਜਿੱਥੋਂ ਮਰਜ਼ੀ ਮੇਰੇ ਬਾਰੇ ਪੁੱਛ ਲਿਓ ਜਿਹਨੂੰ ਨਹੀਂ ਪਤਾ ਬਸ ਮੈਨੂੰ ਹੋਰ ਬੇਇੱਜ਼ਤੀ ਨਹੀਂ ਬਰਦਾਸ਼ਤ ਨਹੀਂ ਜੇ ਤੁਹਾਡੇ ਤੋਂ ਕੁਝ ਹੁੰਦਾ ਕਰ ਲਿਓ 11 ਤਰੀਕ ਤੱਕ ਤੁਹਾਨੂੰ ਲਾਸਟ ਬਸ ਧੰਨਵਾਦ